ਉਧਰ UN ਦੇ ਚੀਫ ਨੇ ਜਿਹੜਾ ਆਖਿਆ ਵੀ ਜਿਹੜਾ US ਨੇ ਫੰਡਿੰਗ ਕੱਟ ਕੀਤੀ ਆ, ਇਹਦੇ ਨਾਲ ਜਿਹੜੀ ਦੁਨੀਆ ਆ ਉਹ ਘੱਟ ਹੈਲਦੀ ਤੇ ਸੇਫਟੀ ਜਿਹੜੀ ਉਹਨਾਂ ਦੀ ਘੱਟ ਜਿਹੜੀ ਉਹ ਹੋਵੇਗੀ ਤੇ ਪ੍ਰੋਸਪੈਰਿਟੀ ਜਿਹੜੀ ਦੁਨੀਆ ਭਰ ਦੇ ਵਿੱਚ ਅਮਰੀਕਨ ਡਾਲਰਸ ਦੇ ਨਾਲ ਜਿਹੜੀ ਫੈਲਦੀ ਸੀ, ਉਹ ਕਹਿੰਦੇ ਵੀ ਉਸ ਦੇ ਵਿੱਚ ਹੁਣ ਵਿਘਨ ਜਿਹੜਾ ਉਹ ਪੈਣ ਵਾਲਾ ਆ। ਸੋ UN ਦੇ ਜਿਹੜੇ ਸੈਕਟਰੀ ਜਨਰਲ António Guterres, ਉਹਨਾਂ ਨੇ ਇਹ ਜਿਹੜੀ ਗੱਲ ਆਖੀ ਹੈ ਤੇ ਕਹਿੰਦੇ ਵੀ ਅਸੀਂ ਉਮੀਦ ਰੱਖਦੇ ਹਾਂ ਵੀ ਟਰੰਪ ਪ੍ਰਸ਼ਾਸਨ ਆਪਣੇ ਇਸ ਫੈਸਲੇ ਦੇ ਉੱਤੇ ਮੁੜ ਵਿਚਾਰ ਜਿਹੜਾ ਉਹ ਕਰੇਗਾ ਤੇ ਇਸ ਫੈਸਲੇ ਨੂੰ ਵਾਪਸ ਜਿਹੜਾ ਉਹ ਲਵੇਗਾ।
ਸੋ ਬਿਲਕੁਲ ਨਿਊਯਾਰਕ ਟਾਈਮਜ਼ ਵੀ ਰਿਪੋਰਟ ਕਰ ਰਿਹਾ ਕਿ US ਨੇ ਉਹ ਸਾਰੀਆਂ ਫੰਡਿੰਗ ਟਰਮੀਨੇਟ, ਯਾਨੀ ਕਿ ਖਤਮ ਕਰ ਦਿੱਤੀਆਂ ਜੋ ਕਿ polio, HIV, malaria, nutrition programme ਦੇ ਲਈ ਪੂਰੀ ਦੁਨੀਆ ਦੇ ਵਿੱਚ ਵਰਤੀਆਂ ਜਾਂਦੀਆਂ ਸੀਗੀਆਂ। 5800 ਦੇ ਕਰੀਬ ਕੰਟਰੈਕਟਸ ਟਰੰਪ ਹੋਣਾਂ ਨੇ, ਟਰੰਪ ਦੇ ਐਡਮਿਨਿਸਟ੍ਰੇਸ਼ਨ ਨੇ ਪਿਛਲੇ ਹਫਤੇ ਜੋ ਆ ਉਹ ਕੈਂਸਲ ਕਰ ਦਿੱਤੇ ਹੈਗੇ ਆ। ਸੋ ਡਿਪਾਰਟਮੈਂਟ ਆਫ ਜਿਹੜੀ ਵਾਸ਼ਿੰਗਟਨ ਦੇ ਵਿੱਚ ਸਟੇਟ ਡਿਪਾਰਟਮੈਂਟ ਆ, ਉਹਨਾਂ ਨੇ ਇਹ ਕਿਹਾ refugee camps, tuberculosis clinics, polio vaccination projects, ਹਜ਼ਾਰਾਂ ਹੋਰ ਆਰਗੇਨਾਈਜੇਸ਼ਨ ਜਿਹੜੀਆਂ ਕਰੂਸ਼ੀਅਲ ਫੰਡਿੰਗ ਇਹਨਾਂ ਪ੍ਰੋਜੈਕਟਸ ਦੇ ਲਈ ਲੈਂਦੀਆਂ ਸੀਗੀਆਂ, ਉਹ ਸਾਰਾ ਕੁਝ ਬੰਦ ਕਰ ਦਿੱਤਾ ਗਿਆ ਹੈਗਾ। ਡਾਕਟਰ ਕੈਥਰੀਨ ਹੈਗੇ ਆ Executive Director African Population and Health Research Centre ਦੇ, ਉਹ ਕਹਿੰਦੇ ਵੀ ਇਹਦੇ ਨਾਲ ਲੋਕ ਬਹੁਤ ਸਾਰੇ ਮਰਨਗੇ ਜੇ ਤੁਸੀਂ HIV, polio ਇਦਾਂ ਦੇ ਜਿਹੜੇ ਟੀਕੇ ਆ ਇਹ ਸਾਰੇ ਜੋ ਬੰਦ ਕਰ ਦਿੱਤੇ। 131 ਮਿਲੀਅਨ ਦੀ ਗ੍ਰਾਂਟ ਯੂਨੀਸੈਫ ਦੇ ਪੋਲੀਓ ਇਮਿਊਨਾਈਜੇਸ਼ਨ ਨੂੰ ਜਾਂਦੀ ਸੀ। 90 ਮਿਲੀਅਨ ਦਾ contract Chemonics for bed nets, malaria test treatments ਦੇ ਲਈ ਜਾਂਦਾ ਸੀ, ਜੋ ਕਿ 53 ਮਿਲੀਅਨ ਲੋਕਾਂ ਨੂੰ ਬਚਾਉਂਦਾ ਸੀ। ਇਸੇ ਤਰ੍ਹਾਂ ਡੈਮੋਕ੍ਰੈਟਿਕ ਰਿਪਬਲਿਕ ਆਫ ਕਾਂਗੋ, ਜਿੱਥੇ ਪਾਣੀ ਦਾ ਬੜੀ ਵੱਡੀ ਪ੍ਰੋਬਲਮ ਹੈਗੀ ਆ, ਲੋਕਾਂ ਨੂੰ ਡਿਸਪਲੇਸ ਕੀਤਾ ਗਿਆ, ਉਹ ਵੀ ਜਿਹੜਾ ਪ੍ਰੋਜੈਕਟ ਉਹਨਾਂ ਦਾ ਜਿਹੜਾ ਕੈਂਸਲ ਕਰ ਦਿੱਤਾ ਗਿਆ ਹੈਗਾ ਆ। ਗਲੋਬਲ ਡਰੱਗ ਫੈਸਿਲਿਟੀ ਇਹ ਕੈਂਸਲ ਕਰ ਦਿੱਤੇ ਗਏ ਆ। HIV care treatment project, ਜਿਹਨੂੰ Elizabeth Glaser Pediatric AIDS Foundation ਚਲਾਉਂਦੀ ਸੀ, ਕਹਿੰਦੇ ਵੀ 3.5 ਲੱਖ ਦੇ ਕਰੀਬ ਲੋਕ ਤੰਜ਼ਾਨੀਆ ਦੇ ਵਿੱਚ, ਹੋਰ ਮੁਲਕਾਂ 'ਚ ਸੀ, ਉਹ ਸਾਰੇ ਪ੍ਰੋਜੈਕਟ ਬੰਦ ਹੋਏ ਆ। ਇਸੇ ਤਰ੍ਹਾਂ ਯੁਗਾਂਡਾ ਦੇ ਵਿੱਚ ਵੱਖ-ਵੱਖ 87 ਸ਼ੈਲਟਰ ਸੀਗੇ ਸਾਊਥ ਅਫਰੀਕਾ ਦੇ ਵਿੱਚ, ਜਿਹੜੇ ਡੋਮੈਸਟਿਕ ਵਾਇਲੈਂਸ ਦੀਆਂ ਬੀਬੀਆਂ ਆ ਉਹਨਾਂ ਦੇ ਲਈ 33,000 ਦੇ ਕਰੀਬ ਜੋ ਲੇਡੀਜ਼ ਉੱਥੇ ਰਹਿੰਦੀਆਂ, ਉਹ ਪ੍ਰੋਜੈਕਟ ਜਿਹੜੇ ਆ ਬੰਦ ਕੀਤੇ ਗਏ ਆ। ਵੱਖ-ਵੱਖ ਦੁਨੀਆ ਦੇ ਵਿੱਚ ਜਿਹੜੇ ਇਹ ਪ੍ਰੋਜੈਕਟ ਆ ਬਿਲੀਅਨਸ ਆਫ ਡਾਲਰ ਦੇ, ਹੁਣ ਉਹ ਬੰਦ ਕਰ ਦਿੱਤੇ ਗਏ ਹੈਗੇ।
ਬਿਲਕੁਲ, USAID ਦੇ ਵੀ ਜਿਹੜੇ ਪ੍ਰੋਜੈਕਟ ਆ ਉਹ ਬੰਦ ਹੋਣ ਤੋਂ ਬਾਅਦ ਚ ਇੱਥੇ ਵੀ ਜਿਹੜਾ ਹਰਜੋਤ ਸਿੰਘ ਜੀ, ਕਈ ਜਿਹੜਾ ਸਮਾਨ ਬਣਾ ਕੇ, ਚਾਹੇ ਉਹ ਰਾਸ਼ੀ ਸੀਗੀ, ਚਾਹੇ ਉਹ ਫੂਡ ਸੀਗਾ, ਉਹ ਬਹੁਤ ਸਾਰੀਆਂ ਅਮਰੀਕਨ ਕੰਪਨੀਆਂ ਦਾ ਬਣ ਕੇ ਵੀ ਜਾਂਦਾ ਸੀ। ਸੋ ਉਹਨਾਂ ਦਾ ਵੀ ਕੰਟਰੈਕਟ ਬੰਦ ਹੋ ਗਏ ਆ। ਸੋ ਉਧਰ ਵੀ ਅਸਰ ਜਿਹੜਾ ਉਹ ਪਿਆ ਆ। ਜਿਹੜੇ ਰਿਸੀਵਿੰਗ ਐਂਡ ਤੇ ਸੀਗੇ, ਜਿਨ੍ਹਾਂ ਲੋਕਾਂ ਨੂੰ ਜਾਂ ਨਿਆਣਿਆਂ ਨੂੰ ਜਿੱਥੇ ਭੁੱਖਮਰੀ ਆ, ਫੂਡ ਦੀ ਜਿਹੜੀ ਸਮੱਸਿਆ ਆ, ਉਹ ਵੀ ਜਿਹੜੇ ਆ ਹੁਣ ਉਹਨਾਂ ਨੂੰ ਵੀ ਨਹੀਂ ਪਤਾ ਹੋਊਗਾ ਵੀ ਉਹਨਾਂ ਨੂੰ ਕਿੱਥੋਂ ਸਹਾਇਤਾ ਜਿਹੜੀ ਉਹ ਮਿਲੂਗੀ। ਮੁੜ ਦੁਬਾਰਾ ਇਸ ਦੇ ਵਿੱਚ ਸਟ੍ਰੀਮਲਾਈਨ ਕਰਕੇ ਕੀ ਟਰੰਪ ਪ੍ਰਸ਼ਾਸਨ ਦੁਬਾਰਾ ਇਹਨਾਂ ਨੂੰ ਚਾਲੂ ਕਰਦਾ ਜਾਂ ਪੱਕੇ ਤੌਰ ਤੇ ਇਸ ਨੂੰ ਬੰਦ ਰੱਖਿਆ ਜਾਊਗਾ, ਇਹ ਜਿਹੜੀ ਹੁਣ ਇੱਕ ਵੱਡੀ ਜਿਹੜੀ ਬਹਿਸ ਜਾਂ ਗੱਲਬਾਤ ਆ ਉਹ ਚੱਲ ਰਹੀ ਹੈਗੀ ਆ।